ਕੱਲ੍ਹ ਜੀ ਥਾਣਾ ਫਿਲੌਰ ਦੇ ਵਿੱਚ ਅਸੀਂ ਅਲੱਗ-ਅਲੱਗ ਲੁੱਟਾਂ ਖੋਹਾਂ ਕਰਨ ਵਾਲੇ ਦੋ ਵਿਅਕਤੀ ਔਰ ਇੱਕ ਹੈਰੋਇਨ ਰਿਕਵਰੀ ਕੀਤੀ ਲੇਡੀ ਕੋਲ। ਉਹ ਇਸ ਤਰ੍ਹਾਂ ਸੀਗਾ ਜੀ, ਇੱਕ 17 ਤਰੀਕ ਨੂੰ ਰਕਸ਼ੇ ਤੇ ਲੇਡੀ ਜਾ ਰਹੀ ਸੀ ਤਾਜ ਹੋਟਲ ਦੇ ਕੋਲ, ਉੱਥੋਂ ਸਨੈਚਿੰਗ ਹੋਈ, ਉਹਦਾ ਪਰਸ ਖੋਇਆ ਔਰ ਪਰਸ ਦੇ ਵਿੱਚ ਉਹਦਾ ਮੋਬਾਈਲ ਫੋਨ ਅਤੇ ਕੁਝ ਪੈਸੇ ਸੀਗੇ, ਜਿਹਨੂੰ ਅਸੀਂ ਟੈਕਨੀਕਲੀ ਜਿਹੜੇ ਸੀਸੀਟੀਵੀ ਫੁਟੇਜ ਉਹ ਤੋਂ ਬੰਦਾ ਆਇਡੈਂਟੀਫਾਈ ਕੀਤਾ ਔਰ ਆਇਡੈਂਟੀਫਾਈ ਕਰਨ ਤੋਂ ਜਿਹੜਾ ਉਹ ਲੇਡੀ ਦੇ ਬਿਆਨਾਂ ਦੇ ਪਰਚਾ ਸੀਗਾ 57 ਨੰਬਰ ਮਿਤੀ 17/3 ਦਾ, ਉਹਦੇ ਵਿੱਚ ਉਹਨੂੰ ਅਰੈਸਟ ਕੀਤਾ ਔਰ ਉਹਦੇ ਕੋਲੋਂ ਖੋਇਆ ਹੋਇਆ ਮੋਬਾਈਲ ਫੋਨ ਔਰ ਮੋਟਰਸਾਈਕਲ ਰਿਕਵਰ ਕੀਤਾ। ਦੂਸਰਾ ਮੁਕੱਦਮਾ ਆਇਆ ਜੀ, ਅਸੀਂ ਕੱਲ ਇੱਕ ਵਰਿੰਦਰ ਸਿੰਘ ਟੋਨੀ, 75 ਨੰਬਰ FIR ਦਰਜ ਕੀਤੀ ਉਹਦੇ। ਇਹ ਬੰਦਾ ਹੈਬਚੁਅਲ ਅਫੈਂਡਰ ਹੈ, ਇਹਦੇ ਅਲੱਗ-ਅਲੱਗ 9 ਦੇ ਕਰੀਬ ਪੁਰਾਣੇ ਮੁਕੱਦਮੇ ਦਰਜ ਹੈ ਤੇ ਪਹਿਲਾਂ ਵੀ, ਔਰ ਕੱਲ ਵੀ ਇਹਨੇ ਸੱਟਾਂ ਮਾਰ ਕੇ ਕਿਸੇ ਕੋਲ ਖੋਹ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹਦੇ ਵਿੱਚ ਅਸੀਂ ਇਹਨੂੰ ਮੌਕੇ ਤੋਂ ਫੜਿਆ ਔਰ ਇਹਦੇ ਖਿਲਾਫ ਪਰਚਾ ਦਰਜ ਕਰਕੇ ਇਹਨੂੰ ਅਰੈਸਟ ਕੀਤਾ। ਇੱਕ ਲੇਡੀ ਹੈ ਜੀ ਦਰਸ਼ੋ, ਉਹਦੇ ਖਿਲਾਫ ਅਸੀਂ 76 ਨੰਬਰ FIR ਦਰਜ ਕੀਤੀ, ਜਿਹਦੇ ਵਿੱਚ ਉਹਦੇ ਕੋਲੋਂ 12 ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ।